ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਉਪ ਚੋਣ ਹੋ ਰਹੀ ਹੈ। ਉਸ ਉਪ ਚੋਣ ਤੋਂ ਲੈ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੱਕ ਦਾ ਸਫ਼ਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ। Ludhiana ਦੀ ਉਪ ਚੋਣ ਤੋਂ ਹੀ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਜਿਹੜਾ ਕਿ ਅਸਲ ਨਤੀਜਾ ਸਾਹਮਣੇ ਆ ਜਾਵੇਗਾ। ਜਿਹੜਾ Ludhiana ਦੀ ਉਪ ਚੋਣ ਜਿੱਤ ਦਰਜ ਕਰੇਗਾ, ਉਸ ਪਾਰਟੀ ਦੀ ਸਰਕਾਰ ਬਣਨੀ ਤੈਅ ਹੈ। ਸੋ ਪੰਜਾਬ ਦੇ ਵਿੱਚ ਇਸ ਸੀਟ ਨੂੰ ਲੈ ਕੇ ਦੋ ਹਜ਼ਾਰ ਸਤਾਈ ਦਾ ਜਿਹੜਾ ਕਿ ਭਵਿੱਖ ਦੇਖਿਆ ਜਾ ਰਿਹਾ ਹੈ। ਸੋ Ludhiana ਦੀ ਉਪ ਚੋਣ ਦੇ ਵਿੱਚ ਜਿਹੜੇ ਕਿ ਪ੍ਰਮੁੱਖ ਚਾਰ ਪਾਰਟੀਆਂ ਇਸ ਚੋਣ ਮੈਦਾਨ ਦੇ ਵਿੱਚ ਨੇ ਔਰ ਇਸ ਦੇ ਨਾਲ ਹੀ ਹੋਰ ਵੀ ਸਿਆਸੀ ਲੀਡਰ ਜਿਹੜੇ ਨੇ ਉਹ ਇਸ ਚੋਣ ਮੈਦਾਨ ਵਿੱਚ ਉਤਰੇ ਹੋਏ ਨੇ। ਪਰ ਸਵਾਲ ਇੱਥੇ ਇਹ ਅੱਜ ਕਿ ਇਸ ਸੀਟ ਨੂੰ ਕੌਣ ਜਿੱਤੇਗਾ, ਕਿਹੜੀ ਪਾਰਟੀ ਇਸ ਸੀਟ ਨੂੰ ਜਿੱਤ ਕੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵੇਗੀ। ਲਗਾਤਾਰ ਚੋਣ ਪ੍ਰਚਾਰ ਸਿਖਰਾਂ ਤੇ। ਜੋ Ludhiana ਦੇ ਉਪ ਚੋਣ ਹੋਣੀ ਹੈ, ਇੱਕੀ ਜੂਨ ਨੂੰ VOTING ਹੋਣੀ ਹੈ, ਜਿਸ ਦੇ ਅਜੇ ਵੀ ਬਾਰਾਂ ਦਿਨ ਬਾਕੀ ਨੇ। ਸੋ ਇਸ ਜਿੱਤ ਦੇ ਵਿੱਚ ਕਿਸ ਦੀ ਹਵਾ ਜਿਹੜੀ ਹੈ ਚੜ੍ਹਦੀ ਜਾ ਰਹੀ ਹੈ, ਕਿਹੜੀ ਪਾਰਟੀ ਦੇ ਵੱਲ ਲੋਕਾਂ ਦਾ ਰੁਖ ਹੋ ਰਿਹਾ ਹੈ, ਇਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਚੋਣ ਮੈਦਾਨ ਕਾਫੀ ਰੰਗ ਬਦਲ ਰਿਹਾ ਹੈ। ਲਗਾਤਾਰ ਚੋਣ ਪ੍ਰਚਾਰ ਸੀਨੀਅਰ ਲੀਡਰਾਂ ਦੇ ਵੱਲੋਂ ਜਿਹੜਾ ਕਿ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਸੱਤਾਧਾਰੀ ਪਾਰਟੀ ਨੇ ਪੂਰੀ ਤਰ੍ਹਾਂ ਬੜਕ ਮਾਰੀ ਹੋਈ ਹੈ। ਸੱਤਾਧਾਰੀ ਪਾਰਟੀ ਜਿਹੜੀ ਕਿ ਹਰ ਗਲੀ ਮੁਹੱਲੇ ਦੇ ਵਿੱਚ ਉਹਨਾਂ ਦੇ ਝੰਡੇ, ਉਹਨਾਂ ਦੇ ਬੈਨਰ ਔਰ ਉਹਨਾਂ ਦੇ ਵੱਡੇ ਵੱਡੇ ਜਿਹੜੇ ਬੋਰਡ ਲੱਗੇ ਹੋਏ ਨੇ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਵਿਕਾਸ ਕੀਤੇ ਗਏ, ਉਹਨਾਂ ਨੂੰ ਲੈ ਕੇ ਲਗਾਤਾਰ ਉਹ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਜਿਹੜੀ ਆਪਣੀ ਇਹ ਸੀਟ ਜਿੱਤਣ ਵਾਸਤੇ ਪੂਰੀ ਤਾਕਤ ਝੋਕ ਰਹੀ ਹੈ, ਜੋ ਕਿ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੋਇਆ। ਉੱਥੇ ਹੀ ਕੇਜਰੀਵਾਲ ਲਈ ਵੀ ਇਹ ਭਵਿੱਖ ਦਾ ਇੱਕ ਸਵਾਲ ਬਣੀ ਹੋਈ ਹੈ ਕਿ ਕੇਜਰੀਵਾਲ ਨੂੰ ਰਾਜ ਸਭਾ ਵਿੱਚ ਭੇਜਣ ਵਾਸਤੇ Ludhiana ਤੋਂ ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿੱਤਣੀ ਹੀ ਪੈਣੀ ਹੈ, ਜੋ ਕਿ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਮੰਤਰੀ ਲਾਇਆ ਜਾਵੇਗਾ, ਕੈਬਨਿਟ ਮੰਤਰੀ ਬਣਾਇਆ ਜਾਵੇਗਾ। ਸੋ Ludhiana ਦੇ ਵਿੱਚ ਜਿਹੜੇ ਵਪਾਰੀ ਵਰਗ ਏ, ਉਦਯੋਗ ਵਰਗ ਏ, ਉਹ ਸਾਰੇ ਦੇ ਸਾਰੇ ਜਿਹੜੇ ਕਿ ਸੰਜੀਵ ਅਰੋੜਾ ਦੇ ਨਾਲ ਆਪਣੀਆਂ ਮੁਸ਼ਕਲਾਂ ਦੱਸ ਰਹੇ ਨੇ ਔਰ ਸੰਜੀਵ ਅਰੋੜਾ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਵਾਵੇਗਾ। ਸੋ ਦੂਸਰੇ ਪਾਸੇ ਜੇਕਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਦਾ ਰਿਕਾਰਡ ਵੇਖੀਏ ਪੰਜ ਵਿਧਾਨ ਸਭਾ ਚੋਣਾਂ ਹੋਈਆਂ ਔਰ ਪੰਜ ਲੋਕ ਸਭਾ ਚੋਣਾਂ ਹੋਈਆਂ। ਪੰਜ ਵਿਧਾਨ ਸਭਾ ਚੋਣਾਂ ਦੇ ਵਿੱਚ ਜਦੋਂ ਜਿਹੜੀ ਪਾਰਟੀ ਜਿੱਤ ਦਰਜ ਕਰਦੀ ਸੀ ਔਰ ਲੋਕ ਸਭਾ ਚੋਣਾਂ ਦੇ ਵਿੱਚ ਉਹ ਹਾਰ ਜਾਂਦੀ ਸੀ। ਜੇਕਰ ਲੋਕ ਸਭਾ ਚੋਣਾਂ ਦੇ ਵਿੱਚ ਉਹ ਪਾਰਟੀ ਜਿੱਤ ਦਰਜ ਕਰਦੀ ਸੀ ਤੇ ਵਿਧਾਨ ਸਭਾ ਚੋਣਾਂ ਉਹ ਹਾਰਦੀ ਸੀ। ਸੋ ਦੋ ਹਜ਼ਾਰ ਦੋ ਤੋਂ ਲੈ ਕੇ ਇੱਥੇ ਕਾਂਗਰਸ ਦਾ ਜਿਹੜਾ ਗੜ੍ਹ ਮੰਨੀ ਜਾਂਦੀ ਇਹ ਵਾਲੀ ਸੀਟ, ਹੁਣ ਕਾਂਗਰਸ ਦਾ ਗੱਡਾ ਜਿਹੜਾ ਪੂਰੀ ਤਰ੍ਹਾਂ ਖੁੱਭਿਆ ਹੋਇਆ। ਕਾਂਗਰਸ ਨੇ ਆਪਣਾ ਉਮੀਦਵਾਰ ਇੱਥੋਂ ਭਾਰਤ ਭੂਸ਼ਣ ਆਸ਼ੂ ਨੂੰ ਬਣਾਇਆ ਹੈ, ਜੋ ਕਿ ਜਿਸ ਦੇ ਉੱਪਰ ਪਹਿਲਾਂ ਹੀ ਵੱਡੇ ਇਲਜ਼ਾਮ ਲੱਗੇ ਹੋਏ ਨੇ ਭ੍ਰਿਸ਼ਟਾਚਾਰ ਦੇ, ਜੋ ਕਿ ਕੈਪਟਨ ਸਰਕਾਰ ਦੇ ਵਿੱਚ ਸਥਾਨਕ ਸਰਕਾਰਾਂ ਦੇ ਖੁਰਾਕ ਸਪਲਾਈ ਮੰਤਰੀ ਰਹੇ ਨੇ, ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਜਿਸ ਨੂੰ ਲੈ ਕੇ ਕਾਂਗਰਸ ਲਈ ਇਹ ਸੀਟ ਜਿਹੜੀ ਹੈ ਬਹੁਤ ਵਕਾਰ ਦਾ ਸਵਾਲ ਬਣੀ ਹੋਈ ਹੈ। ਉੱਥੇ ਹੀ ਆਮ ਆਦਮੀ ਪਾਰਟੀ ਲਈ ਵੀ ਇਹ ਸੀਟ ਵਕਾਰ ਦਾ ਸਵਾਲ ਹੈ। ਸੋ ਕਾਂਗਰਸ ਪਾਰਟੀ ਨੇ ਕਥਿਤ ਤੌਰ ਤੇ ਜੋ ਭ੍ਰਿਸ਼ਟਾਚਾਰ ਦੋਸ਼ਾਂ ਦੇ ਤਹਿਤ ਜੇ ਜੇਲ੍ਹ ਯਾਤਰਾ ਵੀ ਕਰ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ, ਇੱਕ ਵਾਰ ਫੇਰ ਜਿਹੜਾ ਕਿ ਉਹਨਾਂ ਦੇ ਉੱਪਰ ਦਾਅ ਜ਼ਰੂਰ ਖੇਡਿਆ। ਲੋਕ ਆਖਦੇ ਹਨ ਕਿ ਹਲਕੇ 'ਚ ਕੋਈ ਛਿੱਕ ਵੀ ਮਾਰਦਾ ਹੈ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਖਬਰ ਹੋ ਜਾਂਦੀ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਲਗਾਤਾਰ ਇਸ ਹਲਕੇ ਵਿੱਚ ਵਿਚਰਦੇ ਨੇ ਔਰ ਇਸ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਖੜ੍ਹਦੇ ਨੇ। ਕਾਂਗਰਸ ਦੇ ਸਾਬਕਾ ਮੰਤਰੀ ਜਿਹੜੇ ਕਿ ਇਸ ਹਲਕੇ ਤੋਂ ਦੋ ਵਾਰ ਉਹ ਬੰਪਰ ਜਿੱਤ ਵੀ ਦਰਜ ਕਰ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ। ਚੋਣ ਪ੍ਰਚਾਰ ਦੌਰਾਨ ਕਿੱਥੋਂ ਮੋੜਾ ਕੱਟਣਾ ਹੈ ਤੇ ਕਿੱਥੋਂ ਸਿਆਸੀ ਰਾਹ ਜਿੱਤ ਦੀ ਜਰਨੈਲੀ ਸੜਕ ਤੇ ਖੁੱਲ੍ਹਦਾ ਹੈ, ਉਹਨਾਂ ਨੂੰ ਕੁਝ ਵੀ ਭੁੱਲਿਆ ਨਹੀਂ ਹੈ। ਇਹ ਭਾਰਤ ਭੂਸ਼ਣ ਆਸ਼ੂ ਲਗਾਤਾਰ ਇਸ ਹਲਕੇ ਦੇ ਵਿੱਚ ਰਹਿਣ ਵਾਲੇ ਨੇ। ਸੋ ਭਾਰਤ ਭੂਸ਼ਣ ਆਸ਼ੂ ਦੀ ਸਿਆਸੀ ਰਾਹ ਭਾਵੇਂ ਇੰਨੇ ਹੁਣ ਸੌਖੇ ਨਹੀਂ ਹਨ, ਕਿਉਂਕਿ ਜਿਹੜਾ ਸੰਜੀਵ ਅਰੋੜਾ ਉਹ ਵੀ ਇਸੇ ਹਲਕੇ ਦਾ ਔਰ ਉਦਯੋਗਪਤੀ ਹੈ ਔਰ ਉਹ ਸਮਾਜ ਸੇਵੀ ਹੈ, ਜਿਸ ਕਰਕੇ ਭਾਰਤ ਭੂਸ਼ਣ ਆਸ਼ੂ ਨੂੰ ਇਹ ਜਿਹੜਾ ਰਾਹ ਬਹੁਤ ਔਖਾ ਹੋ ਗਿਆ। ਸੋ ਭਾਰਤ ਭੂਸ਼ਣ ਆਸ਼ੂ ਸਿਆਸੀ ਰਾਹ ਦੇ ਉੱਪਰ ਉਹਨਾਂ ਨੂੰ ਜਿਹੜਾ ਕਿ ਅੱਗੋਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਸਿਆਸੀ ਗੱਡਾ ਜਿਹੜਾ ਪੂਰੀ ਤਰ੍ਹਾਂ ਚਿੱਕੜ ਵਿੱਚ ਫਸਿਆ ਹੋਇਆ, ਉਹਨਾਂ ਨੂੰ ਧੜਕੂ ਜਿਹੜਾ ਵਧਿਆ ਹੋਇਆ। ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਝੰਡਿਆਂ ਵਾਲੇ ਪ੍ਰਚਾਰ ਗਲੀ ਮੁਹੱਲਿਆਂ ਵਿੱਚ ਸ਼ੂਕਦੇ ਫਿਰ ਰਹੇ ਹਨ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਲਕੇ ਦੇ ਵਿੱਚ ਪ੍ਰਚਾਰ ਦੌਰਾਨ ਦਬਕੇ ਮਾਰੇ ਜਾ ਰਹੇ ਨੇ, ਸਿਆਸੀ ਲਲਕਾਰਿਆਂ ਦੇ ਨਾਲ ਵਿਰੋਧੀਆਂ ਦੇ ਜਿਹੜਾ ਕਿ ਸਾਹ ਸੂਤੇ ਹੋਏ ਨੇ। ਉੱਥੇ ਹੀ ਆਮ ਦਾ ਜਿਹੜਾ ਉਮੀਦਵਾਰ ਹੈ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਉਹ ਹਰ ਸਟੇਜ ਤੋਂ ਬੜਕ ਮਾਰਦਾ ਹੈ ਤੇ ਜਿਮਨੀ ਚੋਣ ਵਿੱਚ ਮੁੜ ਤੋਂ ਸਮੁੰਦਰਾਂ ਨੂੰ ਬੰਨ ਮਾਰਾਂਗੇ, ਤਾਂਹੀਓ ਹੁਣ ਬਾਕੀ ਸਿਆਸੀ ਧਿਰਾਂ ਨੇ ਵੀ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਂਦੀ ਹੋਈ ਹੈ। ਹਲਕੇ ਦਾ ਸਿਆਸੀ ਰਿਕਾਰਡ ਦੇਖੀਏ ਤਾਂ ਸਾਹਮਣੇ ਆਉਂਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਸਾਲ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਬਾਹਠ ਪੁਆਇੰਟ ਇਕਿਆਸੀ ਫੀਸਦੀ ਵੋਟ ਦੇ ਦਰ ਦੇ ਨਾਲ ਜਿਹੜੀ ਵੋਟ ਮਿਲੀ ਸੀ, ਉਣੱਤਰ ਹਜ਼ਾਰ ਇੱਕ ਸੌ ਪੱਚੀ ਵੋਟਾਂ ਹਾਸਲ ਕਰ ਸਕੇ ਸੀ। ਉੱਥੇ ਤੇਤੀ ਹਜ਼ਾਰ ਦੋ ਸੌ ਤਿੰਨ ਵੋਟਾਂ ਲੈਣ ਵਾਲੇ ਭਾਜਪਾ ਦੇ ਰਜਿੰਦਰ ਭੰਡਾਰੀ ਨੂੰ ਉਹਨਾਂ ਨੇ ਵੱਡੇ ਫਰਕ ਨਾਲ ਹਰਾਇਆ ਸੀ। ਜਦੋਂ ਕਿ ਪੰਜਾਂ ਚੋਣਾਂ ਦੇ ਵਿੱਚ ਰਿਕਾਰਡ ਹੈ, ਭਾਰਤ ਭੂਸ਼ਣ ਆਸ਼ੂ ਨੂੰ ਦੂਸਰੀ ਵੱਡੀ ਜਿੱਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਲੀ ਸੀ, ਜਦੋਂ ਆਸ਼ੂ ਨੇ ਛਿਆਹਠ ਹਜ਼ਾਰ ਛੇ ਸੌ ਸਤਾਈ ਵੋਟਾਂ ਚੁਰੰਜਾ ਪੁਆਇੰਟ ਅਠੱਤੀ ਫੀਸਦੀ ਲੈ ਕੇ ਆਪਣੇ ਵਿਰੋਧੀ ਨੂੰ ਤੀਹ ਹਜ਼ਾਰ ਇੱਕ ਸੌ ਛੇ ਵੋਟਾਂ ਦੇ ਫਰਕ ਨਾਲ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਅਹਿਬਾਬ ਗਰੇਵਾਲ ਨੂੰ ਹਰਾਇਆ ਸੀ।
ਸੋ ਇਸ ਸਮੇਂ ਬੀਜੇਪੀ ਨੇ ਵੀ ਜਿਹੜੇ ਕਿ ਕਮਲ ਚੇਤਰੀ ਸੀ, ਦੋ ਹਜ਼ਾਰ ਜਿਹੜੇ ਕਿ ਸਤਾਰਾਂ ਦੇ ਵਿੱਚ ਉਹਨਾਂ ਨੂੰ ਬਾਈ ਹਜ਼ਾਰ ਛੇ ਸੌ ਵੀਹ ਵੋਟਾਂ ਹਾਸਲ ਹੋਈਆਂ ਸੀ। ਸਾਲ ਦੋ ਹਜ਼ਾਰ ਦੋ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਕਾਂਗਰਸ ਦੇ ਹਰਨਾਮਦਾਸ ਜੌਹਰ ਨੂੰ ਅਠੱਤੀ ਹਜ਼ਾਰ ਛੇ ਵੋਟ ਮਿਲੇ ਸਨ। ਅਕਾਲੀ ਦਲ ਦੇ ਉਮੀਦਵਾਰ ਅਵਤਾਰ ਸਿੰਘ ਮੱਕੜ ਨੂੰ ਹਰਾਉਣ ਵਿੱਚ ਉਹ ਸਫਲ ਹੋਏ ਸੀ। ਸੋ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦੇ ਹਰੀਸ਼ ਰਾਏ ਢਾਡਾ, ਜਿਨ੍ਹਾਂ ਨੂੰ ਛਿਆਲੀ ਹਜ਼ਾਰ ਇੱਕੀ ਵੋਟ ਹਾਸਲ ਹੋਏ ਸਨ ਔਰ ਉਹਨਾਂ ਨੇ ਹਰਨਾਮਦਾਸ ਜੌਹਰ ਨੂੰ ਹਰਾਇਆ ਸੀ ਜਦੋਂ ਬਾਦਲ ਸਰਕਾਰ ਬਣੀ ਸੀ। ਸ਼੍ਰੋਮਣੀ ਅਕਾਲੀ ਦਲ ਨੇ ਪੇਸ਼ੇ ਤੋਂ ਵਕੀਲ ਪਰ ਉਪਕਾਰ ਸਿੰਘ ਘੁੰਮਣ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਭਾਜਪਾ ਨੇ ਵੀ ਇਸ ਵਾਰ ਬਾਕੀ ਪਾਰਟੀਆਂ ਦੇ ਮੁਕਾਬਲੇ ਜੋ ਕਾਫੀ ਦੇਰੀ ਨਾਲ ਭਾਵੇਂ ਆਪਣਾ ਉਮੀਦਵਾਰ ਜੀਵਨ ਗੁਪਤਾ ਨੂੰ ਚੋਣ ਮੈਦਾਨ 'ਚ ਉਤਾਰਿਆ। ਅੰਕੜਿਆਂ ਤੋਂ ਸਪਸ਼ਟ ਹੈ ਕਿ ਚਾਰ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਨੇ ਤਿੰਨ ਵਾਰ ਜਿੱਤ ਦਰਜ ਕੀਤੀ ਹੈ ਔਰ ਇੱਕ ਵਾਰ ਅਕਾਲੀ ਦਲ ਜਿੱਤਿਆ ਹੈ। ਹੁਣ ਜਿਹੜਾ ਕਿ ਅਕਾਲੀ ਦਲ ਆਪਣਾ ਵੋਟ ਬੈਂਕ ਬਚਾਉਣ ਵਾਸਤੇ ਲੱਗਿਆ ਹੋਇਆ ਤੇ ਕਾਂਗਰਸ ਇਸ ਸੀਟ ਨੂੰ ਜਿੱਤਣ ਵਾਸਤੇ ਪੂਰੀ ਤਾਕਤ ਝੋਕ ਰਹੀ ਹੈ ਔਰ ਉੱਥੇ ਹੀ ਜਿਹੜਾ ਕਿ ਆਮ ਆਦਮੀ ਪਾਰਟੀ ਇਸ ਸੀਟ ਦੇ ਉੱਪਰ ਆਪਣੀ ਮੁੱਛ ਦਾ ਸਵਾਲ ਸਮਝ ਰਹੀ ਹੈ ਔਰ ਇਸ ਨੂੰ ਜਿੱਤ ਦਰਜ ਕਰਨਾ ਚਾਹੁੰਦੀ ਹੈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਗੋਗੀ ਨੂੰ ਇੱਥੇ ਚਾਲੀ ਹਜ਼ਾਰ ਚਾਰ ਸੌ ਤਰਤਾਲੀ ਵੋਟ ਮਿਲੇ ਸਨ ਔਰ ਬੱਤੀ ਹਜ਼ਾਰ ਨੌ ਸੌ ਇਕੱਤੀ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ ਸੀ। ਸੋ ਦੂਸਰੇ ਪਾਸੇ ਬੀਜੇਪੀ ਦੇ ਵਿਕਰਮ ਸਿੱਧੂ ਨੂੰ ਅਠਾਈ ਹਜ਼ਾਰ ਇੱਕ ਸੌ ਸੱਤ ਵੋਟਾਂ ਮਿਲੀਆਂ ਸਨ, ਜਦੋਂ ਕਿ ਦਸ ਹਜ਼ਾਰ ਬਹੱਤਰ ਵੋਟਾਂ ਦੇ ਫਰਕ ਨਾਲ ਅਕਾਲੀ ਦਲ ਜਿਹੜਾ ਚੌਥੇ ਨੰਬਰ ਤੇ ਰਿਹਾ ਸੀ। ਦੋ ਵਾਰ ਵੱਡੀ ਜਿੱਤ ਹਾਸਲ ਕਰਨ ਵਾਲੇ ਆਸ਼ੂ ਲਈ ਜਿਮਨੀ ਚੋਣ ਆਪਣਾ ਗੜ੍ਹ ਬਚਾਉਣ ਲਈ ਲੜਾਈ ਹੈ ਅਤੇ ਹਾਕਮ ਧਿਰ ਇਸ ਸੀਟ ਤੇ ਕਬਜ਼ਾ ਬਰਕਰਾਰ ਰੱਖਣਾ ਚਾਹੁੰਦੀ ਹੈ। ਮੁੱਛ ਦਾ ਸਵਾਲ ਹੈ ਹਾਕਮ ਧਿਰ ਲਈ। ਪੰਜਾਬ ਸਿਆਸੀ ਡਿੱਕ ਡੋਲੇ ਖਾ ਰਹੀ ਭਾਜਪਾ ਲਈ ਜਿਮਨੀ ਚੋਣ ਵਕਾਰੀ ਹੈ, ਜਦੋਂ ਕਿ ਅਕਾਲੀ ਦਲ ਸਿਆਸੀ ਮੈਦਾਨ ਵਾਪਸ ਲਿਆਉਣ ਵਿੱਚ ਹਾਸਲ ਜਿਹੜਾ ਕਿ ਆਪਣੇ ਵਸੀਲਾ ਮੰਨੀ ਜਾ ਰਹੀ ਹੈ। ਸੋ ਇਸ ਸੀਟ ਦੇ ਉੱਪਰ ਅੱਜ ਵੀ ਕਾਂਗਰਸ ਦੇ ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ, ਕਾਂਗਰਸ ਇਹ ਸੀਟ ਜਿਹੜੀ ਹੈ ਜਿੱਤਣ ਵਾਲੇ ਪਾਸੇ ਵੱਧ ਰਹੀ ਹੈ।